ਮਾਨਸਾ ਦੇ ਵਿੱਚ ਸ਼ਿਵ ਸੈਨਾ ਸ਼ਿੰਦੇ ਗਰੁੱਪ ਦੇ ਜ਼ਿਲ੍ਹਾ ਪ੍ਰਧਾਨ ਚੰਦਨ ਕੁਮਾਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਦੋ ਨੌਜਵਾਨਾਂ ਨੇ ਹਮਲਾ ਕੀਤਾ, ਜਿਸ ਵਿੱਚ ਜ਼ਿਲ੍ਹਾ ਪ੍ਰਧਾਨ ਚੰਦਨ ਕੁਮਾਰ ਜ਼ਖਮੀ ਹੋ ਜਾਂਦੇ ਨੇ। ਜ਼ਖਮੀ ਹੋਣ ਤੋਂ ਬਾਅਦ ਲੋਕਾਂ ਨੇ ਉਹਨਾਂ ਨੂੰ ਮਾਨਸਾ ਦੇ ਸਿਵਲ ਹਸਪਤਾਲ ਭਰਤੀ ਕਰਵਾਇਆ ਤੇ ਹਾਲਾਤ ਜ਼ਿਆਦਾ ਨਾਜ਼ੁਕ ਹੋਣ ਦੇ ਕਾਰਨ ਉਹਨਾਂ ਨੂੰ ਬਠਿੰਡਾ ਦੇ ਲਈ ਰੈਫਰ ਕਰ ਦਿੱਤਾ ਗਿਆ। ਸ਼ਿਵ ਸੈਨਾ ਸ਼ਿੰਦੇ ਗਰੁੱਪ ਦੇ ਮਾਲਵਾ ਜ਼ੋਨ ਪ੍ਰਧਾਨ ਅੰਕੁਸ਼ ਨੇ ਕਿਹਾ ਕਿ ਦੋ ਨੌਜਵਾਨਾਂ ਦੇ ਵੱਲੋਂ ਜ਼ਿਲ੍ਹਾ ਪ੍ਰਧਾਨ ਦੇ ਘਰ ਬਾਹਰ ਹਮਲਾ ਕੀਤਾ ਗਿਆ ਤੇ ਜ਼ਿਲ੍ਹਾ ਪ੍ਰਧਾਨ ਜ਼ਖਮੀ ਹੁੰਦੇ ਨੇ। ਜ਼ਿਆਦਾ ਖੂਨ ਵਗਣ ਕਰਕੇ ਸਿਵਲ ਹਸਪਤਾਲ ਮਾਨਸਾ ਤੋਂ ਬਠਿੰਡਾ ਰੈਫਰ ਕੀਤਾ ਗਿਆ। ਉਹਨਾਂ ਦਾ ਇਹ ਕਹਿਣਾ ਹੈ ਕਿ ਪਹਿਲਾਂ ਵੀ ਮੋਗਾ ਜ਼ਿਲ੍ਹੇ ਦੇ ਵਿੱਚ ਇੱਕ ਮੈਂਬਰ ਤੇ ਗੋਲੀਆਂ ਚੱਲੀਆਂ ਸਨ। ਤੇ ਇਸੇ ਦਰਮਿਆਨ ਦੂਜੇ ਪਾਸੇ ਹੁਣ ਡੀਐਸਪੀ ਬੂਟਾ ਸਿੰਘ ਦਾ ਇਹ ਕਹਿਣਾ ਹੈ ਕਿ ਖੂਨੀ ਝੜਪ ਦੇ ਵਿੱਚ ਜੋ ਦੋਸ਼ੀ ਉਸ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ ਤੇ ਕਾਰਵਾਈ ਜਾਰੀ ਹੈ।
ਇਹ ਨਾ ਬਹੁਤ ਮੰਦਭਾਗੀ ਘਟਨਾ ਹੋਈ ਹੈ। ਦੇਖੋ, ਗਲੀ ਗੁਆਂਢ ਵਿੱਚ ਆਪਾਂ ਰਹਿੰਦੇ ਹਾਂ ਨਾ, ਗਲੀ ਗੁਆਂਢ 'ਚ ਮੋਹ ਪਿਆਰ ਨਾਲ ਰਹਿਣਾ ਚਾਹੀਦਾ, ਪਰ ਜਿਹੜਾ ਬੰਦਾ ਨੇ ਬਿਲਕੁਲ ਅੱਤ ਚੱਕ ਰੱਖੀ ਸੀ ਗਲੀ ਵਿੱਚ। ਇਹ ਜ ਡੇਲੀ ਪਰੇਸ਼ਾਨ ਕਰਦਾ ਸੀ, ਲੇਡੀਜ਼ ਨੂੰ ਵੀ ਦੇਖ ਕੇ ਗੰਦ ਬਕਦਾ ਸੀ ਹੁੰਦੀ ਅਤੇ ਨਾ ਉਹਨਾਂ ਨਾਲ ਬਹੁਤ ਜ਼ਿਆਦਾ ਕਾਫੀ ਚਿਰ ਪਹਿਲਾਂ ਵੀ ਇਹਨਾਂ ਦੀ ਬਹੁਤ ਆਪਸ ਵਿੱਚ ਹੋਈ ਸੀ, ਪਰ ਅੱਜ ਉਹਨੇ ਰੰਜਿਸ਼ ਕੱਢੀ ਹੈ ਕਿ ਇੰਨੀ ਬੁਰੀ ਤਰ੍ਹਾਂ ਹਾਲਤ ਕੀਤੀ ਨਾ ਮੁੰਡੇ ਦੀ ਕਿ ਦੇਖਿਆ ਨਹੀਂ ਜਾ ਰਿਹਾ ਹੈਗਾ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਇਸ ਚੀਜ਼ ਦੇ ਵਿੱਚ ਅਤੇ ਉਸ ਬੰਦੇ ਨੂੰ ਸਖਤ ਸਖਤ ਸਜ਼ਾ ਮਿਲਣੀ ਚਾਹੀਦੀ ਅਤੇ ਉਹ ਗਲੀ 'ਚ ਨਹੀਂ ਰਹਿਣਾ ਚਾਹੀਦਾ।
ਕੀ ਚੀਜ਼ ਨਾਲ ਹਮਲਾ ਕੀਤਾ ਗਿਆ?
ਤਲਵਾਰਾਂ ਨਾਲ ਕੀਤਾ ਜੀ।
ਕਿੰਨੇ ਕਿੱਥੇ ਕਿੱਥੇ ਸੱਟਾਂ ਵੱਜੀਆਂ?
ਉਹਨਾਂ ਦੇ ਇੱਥੇ ਮੋਢੇ 'ਤੇ ਵੱਜੀ ਹੈ, ਬਾਜੂ 'ਤੇ ਵੱਜੀ ਹੈ ਅਤੇ ਉਹਨਾਂ ਦੇ ਹੈਂਡ 'ਤੇ ਵੱਜੀ ਹੋਈ ਹੈ। ਵੀ ਅੱਗੇ ਤੋਂ ਕੋਈ ਮਾਨਸਾ ਵਿੱਚ ਇਹੋ ਜਿਹਾ ਕੋਈ ਵੀ ਆਂਢ ਗੁਆਂਢ ਵਿੱਚ ਕੇਸ ਨਾ ਹੋਵੇ, ਉਹਨੂੰ ਸਬਕ ਮਿਲੇ ਅਤੇ ਲੋਕਾਂ ਨੂੰ ਵੀ ਪਤਾ ਲੱਗੇ ਵੀ ਹਾਂ, ਜਦੋਂ ਗਲੀ ਮੁਹੱਲੇ ਦਾ ਏਕਾ ਹੁੰਦਾ ਤਾਂ ਗਲਤ ਬੰਦੇ ਦੇ ਖਿਲਾਫ ਆਵਾਜ਼ ਉੱਠਦੀ ਹੈ।
ਇਹ ਘਟਨਾ ਹੋਈ ਹੈ ਜੀ, ਇਹ ਸਾਡੇ ਸ਼ਿਵ ਸੈਨਾ ਸ਼ਿੰਦੇ ਗਰੁੱਪ ਦੇ ਸਿਟੀ ਪ੍ਰੈਜ਼ੀਡੈਂਟ ਦੇ ਤੌਰ ਤੇ ਅਸੀਂ ਮਾਨਸਾ ਦੇ ਵਿੱਚ ਵਰਕ ਕਰ ਰਹੇ ਹਾਂ, ਚੰਦਨ ਜਿੰਦਲ ਜੀ ਇਹਨਾਂ ਦਾ ਨਾਮ ਹੈ। ਇਹਨਾਂ ਤੇ ਅੱਜ ਜਿਹੜਾ ਜਾਨਲੇਵਾ ਹਮਲਾ ਹੋਇਆ ਹੈਗਾ, ਉਹ ਤੁਸੀਂ ਇਹ ਮੰਨ ਕੇ ਚੱਲੋ ਵੀ ਤੁਸੀਂ ਧਿਆਨ ਨਾਲ ਦੇਖੋ ਵੀ ਉਹਨਾਂ ਦੇ ਬਹੁਤ ਬੁਰੀ ਤਰੀਕੇ ਨਾਲ ਤਲਵਾਰਾਂ ਨਾਲ ਉਹਨੂੰ ਵੱਢਿਆ ਗਿਆ ਹੈਗਾ। ਤੇ ਇਹ ਜਿਹੜੀ ਘਟਨਾ ਹੋਈ ਹੈ, ਇਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਉਹ ਬੰਦਿਆਂ ਤੇ ਜਲਦ ਤੋਂ ਜਲਦ ਅਟੈਂਪਟ ਟੂ ਮਰਡਰ ਦਾ ਜਿਹੜਾ ਹੈਗਾ ਪਰਚਾ ਦੇ ਕੇ ਉਹਨਾਂ ਨੂੰ ਅੰਦਰ ਕੀਤਾ ਜਾਵੇ। ਇਹ ਜਿਹੇ ਜਿਹੜੇ ਸ਼ਰਾਰਤੀ ਅਨਸਰ ਨੇ, ਜਿਨ੍ਹਾਂ ਨੇ ਮਾਹੌਲ ਹੈ ਜਿਹੜਾ ਪੰਜਾਬ ਦਾ ਖਰਾਬ ਕਰ ਰੱਖਿਆ ਹੈਗਾ, ਉਹ ਜਿਹੜੀਆਂ ਇੱਦਾਂ ਦੀਆਂ ਘਟਨਾਵਾਂ ਨੇ, ਸਾਡੇ ਪਿਛਲੇ ਦਿਨਾਂ 'ਚ ਤੁਸੀਂ ਦੇਖੋਗੇ ਮੋਗਾ ਜ਼ਿਲ੍ਹੇ ਦੇ ਵਿੱਚ ਵੀ ਸਾਡੇ ਇੱਕ ਸ਼ਿਵ ਸੈਨਾ ਦਾ ਜਿਹੜਾ ਮੰਗਤ ਰਾਮ ਮੰਗਾ ਸੀਗਾ, ਉਹਦੇ 'ਤੇ ਵੀ ਅਟੈਕ ਇੱਦਾਂ ਦਾ ਹੀ ਹੋਇਆ ਸੀਗਾ, ਉਹਨੂੰ ਗੋਲੀਆਂ ਮਾਰ ਕੇ ਜਿਹੜਾ ਮਾਰ ਦਿੱਤਾ ਗਿਆ ਸੀਗਾ। ਤਾਂ ਅਸੀਂ ਪ੍ਰਸ਼ਾਸਨ ਨੂੰ, ਐਸ ਐਸ ਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹ ਤੁਰੰਤ ਇਸ 'ਤੇ ਜਿਹੜਾ ਫੌਰੀ ਐਕਸ਼ਨ ਲਿਆ ਜਾਵੇ ਤੇ ਤੁਰੰਤ ਜਿਹੜਾ ਪਰਚਾ ਜਿਹੜਾ ਦੇ ਕੇ ਉਹਨਾਂ ਨੂੰ ਅੰਦਰ ਕੀਤਾ ਜਾਵੇ। ਜੇ ਪਰਚਾ ਨਹੀਂ ਹੁੰਦਾ ਜਾਂ ਉਹਨਾਂ ਨੂੰ ਅੰਦਰ ਨਹੀਂ ਕੀਤਾ ਜਾਂਦਾ, ਕਿਸੇ ਵੀ ਟਾਈਪ ਦੀ ਢਿੱਲ ਵਰਤੀ ਜਾਂਦੀ ਹੈ, ਤਾਂ ਅਸੀਂ ਸਵੇਰ ਤੱਕ ਦਾ ਇੱਕ ਵਾਰ ਸਮਾਂ ਦਿੰਦੇ ਹਾਂ, ਨਹੀਂ ਉਸ ਤੋਂ ਬਾਅਦ ਸ਼ਿਵ ਸੈਨਾ ਸ਼ਿੰਦੇ ਗਰੁੱਪ ਹੈ ਜਿਹੜਾ ਪੱਕਾ ਧਰਨਾ ਜਿਹੜਾ ਉਹ ਲਗਾਏਗਾ।
ਚੰਦਨ ਜਿੰਦਲ ਤੇ ਰਾਤ ਜਿਹੜਾ ਕੁੱਟਮਾਰ ਹੋਈ ਹੈ, ਜਿਹਦਾ ਸੱਟਾਂ ਲੱਗੀਆਂ, ਜਿਹੜਾ ਕਿ ਹਸਪਤਾਲ ਦਾਖਲ ਹੈ। ਉਸ ਸੰਬੰਧੀ ਸਾਡੇ ਕੋਲ ਥਾਣਾ ਸਿਟੀ ਟੂ 'ਚ ਹਸਪਤਾਲੋਂ ਇਨਫੋਰਮੇਸ਼ਨ ਆ ਗਈ ਆ। ਉਹਦੇ ਆਧਾਰ ਤੇ ਤਫਤੀਸ਼ੀ ਅਫਸਰ ਇਹਦੀ ਜਾਂਚ ਕਰ ਰਿਹਾ। ਜੋ ਵੀ ਬਿਆਨ ਜਿਹੜਾ ਹੈ ਅਹ ਪੀੜਤ ਚੰਦਨ ਜਿੰਦਲ ਦੇਵੇਗਾ। ਕਾਨੂੰਨ ਅਨੁਸਾਰ ਉਹਦੀ ਪੜਤਾਲ ਕਰਕੇ ਉਹ 'ਤੇ ਜਿਹੜੀ ਹੈਗੀ ਸੰਬੰਧਿਤ ਬੰਦਿਆਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜਾਂਚ ਜਾਰੀ ਹੈ।
ਦੱਸਿਆ ਜਾ ਰਿਹਾ ਸਰ, ਤਲਵਾਰਾਂ ਨਾਲ ਹਮਲਾ ਹੋਇਆ ਹੈਗਾ।
ਇਹਦਾ ਵੈਰੀਫਾਈ ਕਰ ਰਹੇ ਹਾਂ ਅਸੀਂ ਵੀ ਇਹਦੇ ਇਸ ਚੀਜ਼ ਨਾਲ ਹੋਇਆ, ਡਾਕਟਰੀ ਰਿਪੋਰਟ ਨਾਲ ਪਤਾ ਲੱਗੂ ਵੀ ਤਲਵਾਰਾਂ ਨਾਲ ਹੋਇਆ ਜਾਂ ਨਾ ਤਲਵਾਰਾਂ ਨਾਲ ਹੋਈ ਹੈ। ਪੀੜਤ ਨੂੰ ਜੋ ਵੀ ਨੁਕਸਾਨ ਹੋਇਆ, ਕਾਨੂੰਨ ਅਨੁਸਾਰ ਜੋ ਕਾਰਵਾਈ ਦਾ ਹੱਕਦਾਰ ਹੈ, ਉਹਦੀ ਕਾਰਵਾਈ ਉਚਿਤ ਤੌਰ ਤੇ ਪੂਰੇ ਕਾਨੂੰਨੀ ਤਰੀਕੇ ਨਾਲ ਕੀਤੀ ਜਾਊਗੀ।